ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ, ਹੱਥ ਜੋੜ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ।
ਉਹਨਾਂ ਦਾ ਅਸੀਂ ਖਾਲਸਾ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਦੇ ਸੋ ਖਾਲਸਾ ਸੇਵਾ ਸੋਸਾਇਟੀ ਵੱਲੋਂ ਅਸੀਂ ਇਹਨਾਂ ਦਾ
ਇੱਧਰ ਦੇਖਿਓ ਜੀ, ਇੱਧਰ ਦੇਖਿਓ ਸਰ, ਵੇਟ ਕਰ ਲਿਓ, ਇੱਧਰ ਦੇਖੋ। ਹਾਂਜੀ ਸਰ, ਇੱਧਰ ਦੇਖਿਓ ਜੀ। Wait sir. ਠੀਕ ਹੈ।
ਕੱਟੋ ਜੀ।
ਬੋਲੇ ਸੋ ਨਿਹਾਲ। ਆ ਕੇ।
ਵੇਟ। ਹਾਂਜੀ, ਇੱਧਰ। ਓਕੇ। ਓਕੇ, ਇੱਧਰ ਦੇਖਿਓ ਜੀ। ਵੇਟ, ਇੱਧਰ ਦੇਖਿਓ ਸਰ। ਪਰੇ ਹੋ। ਸਰ, ਇੱਧਰ ਦੇਖਿਓ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵੀਰ ਜੀ, ਆਜੋ। ਸਤਿ ਸ੍ਰੀ ਅਕਾਲ।
ਸਰ, ਇੱਧਰ। ਓਕੇ ਜੀ।
ਸ਼ਿਵ ਕੋੜਾ ਜੀ, ਵੀਰ ਜੀ।
ਵੇਟ ਸਰ, ਇੱਧਰ।
ਕਰੀ ਅੱਜ ਹਰ ਸਾਲ ਦੀ ਤਰ੍ਹਾਂ ਬੂਟੇ ਪਰਿਆਵਰਨ ਨੂੰ ਬਚਾਉਣ ਦੇ ਲਈ ਖਾਲਸਾ ਸੇਵਾ ਸੋਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ, ਹਜ਼ਾਰਾਂ ਦੀ ਤਾਦਾਦ 'ਚ ਬੂਟੇ ਦਿੱਤੇ ਜਾਂਦੇ ਆ। ਕੀ ਮੈਸੇਜ ਹੈ ਸਾਡੇ ਜਰੀਏ ਜਿਹੜਾ ਆਮ ਲੋਕਾਂ ਨੂੰ?
ਹਾਂਜੀ, ਮੈਸੇਜ ਤਾਂ ਇਹੀ ਹੈ ਵੀ ਵਾਤਾਵਰਨ ਨੂੰ ਬਚਾਉਣ ਲਈ ਨਹੀਂ, ਇਹ ਤਾਂ ਆਪਣੇ ਆਪ ਦੇ ਭਵਿੱਖ ਨੂੰ, ਆਪਣੇ ਬੱਚਿਆਂ ਨੂੰ ਉਹ ਬਚਾਉਣ ਲਈ ਹੈ, ਕਿਉਂਕਿ ਦੇਖੋ ਵਾਤਾਵਰਨ ਦੇ ਵਿੱਚ ਆਕਸੀਜਨ ਆ, ਵਾਤਾਵਰਨ ਦੇ ਵਿੱਚ ਦਰਖਤ ਲਾਵਾਂਗੇ ਤਾਂ ਆਕਸੀਜਨ ਮਿਲਦੀ ਆ, ਤਾਂ ਦਵਾਈਆਂ ਮਿਲਦੀਆਂ ਨੇ, ਸਾਰਾ ਕੁਝ ਉੱਥੇ ਹੀ ਆ। ਇਸ ਕਰਕੇ ਵੀ ਆਪਣੇ ਫਿਊਚਰ ਨੂੰ।
ਨੇ, ਹੋਰ ਸੇਵਿੰਗਸ ਕਰਾਉਂਦੇ ਨੇ। ਸਭ ਤੋਂ ਵੱਡੀ ਸੇਵਿੰਗ ਇਹੀ ਹੈ ਵੀ ਅੱਜ ਦਰਖਤ ਲਾਵੋ। ਤੁਸੀਂ ਆਪ ਦੇਖੋ, ਵੈਸੇ ਵੀ ਕੱਟ ਦਿੰਦੇ ਆ, ਉਹ ਇੱਕ ਇੱਕ ਦਰਖਤ ਨੂੰ ਬਣਨ ਲਈ ਤਾਂ ਕਈ ਕਈ ਸਾਲ ਲੱਗ ਗਏ। ਆਪਾਂ ਦੇਖਦੇ ਹਾਂ ਕੋਈ ਪਿੱਪਲ ਨੇ, ਬਰੋਟੇ ਨੇ, ਉਹ ਪੁਰਾਣੇ ਨੇ। ਇਸ ਕਰਕੇ ਜਿਹੜਾ ਅੱਜ ਲਾਵਾਂਗੇ ਉਹ ਕਦੋਂ ਵੱਡਾ ਹੋਊਗਾ? ਉਹਨੇ ਵੱਡੇ ਹੋ ਕੇ ਉਹਨੇ ਬਹੁਤ ਖਤਰਨਾਕ ਸਮਾਂ, ਗਰਮੀ, ਟੈਂਪਰੇਚਰ ਇਹ ਕਿੰਨਾ ਵੱਧ, ਨਲਕੇ ਹੁੰਦੇ ਸੀਗੇ, ਦਰਖਤ ਹੁੰਦੇ ਸੀਗੇ, ਆਪਾਂ ਆਰਾਮ ਕਰ ਲੈਂਦੇ ਹੁੰਦੇ ਸੀ ਕਿਤੇ। ਕਿੱਥੇ ਰੁਕੇ? ਕੋਈ ਦਰਖਤ ਨਹੀਂ ਹੈਗਾ, ਦਰਖਤ ਕੱਟੇ ਜਾ ਰਹੇ ਨੇ। ਇਸ ਕਰਕੇ ਸਭ ਤੋਂ ਵੱਡਾ ਉਪਰਾਲਾ ਜਿਹਦੇ ਵਿੱਚ ਵੀਰ ਪਰਮਜੋਤ ਹੋਣੀਂ ਨੇ, ਮੇਅਰ ਗੁਰੂ ਗ੍ਰੰਥ ਸਾਹਿਬ ਦੀਆਂ ਸੇਵਾਵਾਂ ਕਰਦੇ ਨੇ ਉੱਥੇ ਵਾਤਾਵਰਨ ਨੂੰ ਬਚਾਉਣ ਲਈ। ਸਾਲ ਦੀ ਤਰ੍ਹਾਂ ਇਸ ਸਾਲ ਇਹਦੇ ਵਿੱਚ ਅਸੀਂ ਦੇਖਿਆ ਘਰਾਂ ਤੋਂ ਬੂਟੇ ਤਿਆਰ ਕਰਕੇ ਇੱਥੇ ਸੇਵਾ ਦੇ ਵਿੱਚ ਯੋਗਦਾਨ ਪਾਇਆ। ਮਤਲਬ ਬਹੁਤ ਖੁਸ਼ੀ ਨੂੰ ਤੇ ਜਥੇਬੰਦੀ ਨੂੰ ਵੀ ਨਹੀਂ, ਮੈਂ ਤਾਂ ਕਹਿੰਦਾ ਵੀ ਪਰ ਸ਼ਿਕਾਇਤ ਹੋਣੀ ਚਾਹੀਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਮੈਂ ਆਸ ਵਿੱਚ ਜਿਹੜੀ ਜਿਹੜੀ ਤੁਕ ਆਉਂਦੀ ਹੁੰਦੀ ਹੈ ਵੀ ਜਿਨ੍ਹਾਂ ਤਾਂ ਸ਼ਾਮਲ ਕੀਤੀ ਗਈ ਸੀ ਜਦੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਤੀ, ਸ਼ੁਰੂ ਕਰਤੀ। ਹੁਣ ਦੇਖੋ, ਹੁਣ ਸਭ ਮਰਜ਼ੀ ਤੁਸੀਂ ਮੁੱਦਿਆਂ ਦਾ ਨਿਚੋੜ ਕੱਢ ਲਓ। ਮੈਂ ਤਾਂ ਬੇਨਤੀ ਅੱਗੇ ਵੀ ਕਿ ਅਰਦਾਸ ਦੇ ਵਿੱਚ ਇਹ ਸ਼ਾਮਲ ਕਰਨ ਕਿ ਵੀ ਹਰ ਸਿੱਖ ਨੂੰ ਥਿੰਕਿੰਗ, ਇਹ ਨੌਲੇਜ ਮਹਾਰਾਜ ਨੇ ਬਖਸ਼ਣੀ ਆ ਵੀ ਭਾਈ ਵਾਤਾਵਰਨ ਨੂੰ ਬਚਾਈ ਕਰਨੀ। ਜਦੋਂ ਅਰਦਾਸ ਦੇ ਵਿੱਚ ਬੰਦੇ ਇਹ ਕਹਿਣਗੇ ਵੀ ਅਰਦਾਸ ਤਾਂ ਜੀ ਇਹ ਗੱਲ ਹੁੰਦੀ, ਫਿਰ ਗੁਰੂ ਸਾਹਿਬ ਇਹ ਨਾ ਕਹਿੰਦੇ। ਸ਼ਲੋਕ ਆ ਉਹ ਵਾਤਾਵਰਨ ਵਾਲਾ ਆ। ਇਤਿਹਾਸ ਵਿੱਚ ਦੇਖ ਲਓ, ਕੋਈ ਵੀ ਨੇ ਉਹ ਜਿੱਥੇ ਜਿੱਥੇ ਵੀ ਗਏ ਨੇ, ਬੈਠੇ ਨੇ ਮਹਾਰਾਜ। ਤੁਸੀਂ ਦੇਖੋ ਵੀ ਕੀਰਤਪੁਰ ਸਾਹਿਬ, ਜਿਹਦੇ ਵਿੱਚ ਵਰਲਡ ਦੀਆਂ ਉਹ ਦਵਾਈਆਂ ਕਿਤੇ ਮਿਲਦੀਆਂ ਨਹੀਂ ਸੀ, ਉੱਥੇ ਮਿਲਦੀਆਂ ਸੀਗੀਆਂ। ਇਸ ਕਰਕੇ ਪੁਰਾਣੀਆਂ ਫੋਟੋਆਂ ਜਦੋਂ ਕੋਈ ਚਿੱਤਰਕਾਰਾਂ ਦੀਆਂ ਦੇਖਦੇ ਆ ਵੀ ਦਰਬਾਰ ਸਾਹਿਬ ਕਿਤੇ ਦਰਖਤਾਂ ਨਹੀਂ ਹੈਗੇ, ਕਿੰਨੀ ਤਪਤ, ਕਿੰਨੀ ਗਰਮੀ ਆ। ਹੁਣ ਉੱਥੇ ਹਰ ਸਾਲ ਫਿਰ ਚਲੋ ਐਸਜੀਪੀਸੀ ਉੱਥੇ ਏਸੀ ਜਾਂ ਪੱਖਿਆਂ ਦਾ ਪ੍ਰਬੰਧ ਕਰਦੀ ਆ, ਪਰ ਗਰਮੀ ਤਾਂ ਹੋਰ ਵੱਧ ਰਹੀ ਆ। ਕਿੰਨੇ ਕੇਸ ਇਹ ਤੋਂ ਉੱਤੇ ਕਿੱਥੇ ਤੱਕ ਜਾ ਸਕਦੇ ਨੇ? ਇਸ ਕਰਕੇ।
ਇਹ ਐਡਾ ਕਾਨੂੰਨ ਬਣਨ, ਦਰਖਤ ਨਾ ਕੱਟਣ ਦੇ ਕਾਨੂੰਨ ਬਣਨ, ਧਾਰਮਿਕ ਜਥੇਬੰਦੀਆਂ, ਐਸਜੀਪੀਸੀ, ਉਧਰੋਂ ਅਰਦਾਸਾਂ ਹੋਣ, ਹਰ ਧਰਮ ਦੇ ਵੱਲੋਂ ਹੋਵੇ।
ਸੰਸਥਾਵਾਂ ਤਾਂ ਬਹੁਤ ਕੁਝ ਕਰਦੀਆਂ ਨੇ, ਪਰ ਲੋਕ ਇਹਨੇ ਅਵੇਅਰਨੈਸ ਕਿਉਂ ਨਹੀਂ, ਕਮੀ ਕਿੱਥੇ ਆ?
ਹਾਂ। ਬਸ ਕਮੀ ਇਹੀ ਆ ਵੀ ਉਹਨਾਂ ਕੰਮ ਮੈਂ ਕਿਉਂ ਕਰਾਂ। ਗੱਲ ਇਹੀ ਆ ਵੀ ਇਹ ਖਾਲਸਾ ਜਥੇਬੰਦੀ ਦਾ ਕੰਮ ਆ ਵੀ ਅਸੀਂ ਕਿਉਂ ਕਰੀਏ, ਨਹੀਂ। ਪਰ ਗੱਲ ਇਹ ਆ, ਜਦੋਂ ਤੱਕ ਅਸੀਂ ਇਹ ਨਹੀਂ ਸੋਚ ਰਹੇ ਵੀ ਧਰਮਰਾਜ ਨੇ ਲੇਖਾ ਕੱਲੇ ਕੱਲੇ ਦਾ ਲੈਣਾ ਆ। ਮੋਗੇ ਦੇ ਵਿੱਚ ਇਹ ਨਹੀਂ ਪੁੱਛਿਆ ਜਾਣਾ ਵੀ ਉੱਥੇ ਤੂੰ ਕੀ ਕੀਤਾ, ਵੀ ਉਹਨਾਂ ਨੇ ਜੇ ਉੱਥੇ ਧਰਮਰਾਜ ਨੂੰ ਕਹਤਾ ਵੀ ਖਾਲਸੇ ਜਥੇਬੰਦੀ ਦਾ ਕੰਮ ਸੀ, ਉਹਨੇ ਕਹਿਣਾ ਵੀ ਕਰਮੀ ਆਪੋ ਆਪਣੇ, ਤੂੰ ਕੀ ਕੀਤਾ। ਗੱਲ ਇਹ ਆ, ਜਦ ਤੱਕ ਅਸੀਂ ਇਹ ਨਹੀਂ ਸੋਚ ਰਹੇ ਵੀ ਅਸੀਂ ਇਕੱਲੇ ਆਏ ਆ, ਇਕੱਲਿਆਂ ਨੇ ਮਰ ਕੇ ਜਾਣਾ, ਸਾਡੇ ਕੰਮਾਂ ਦਾ ਲੇਖਾ ਜੋਖਾ ਹੋਣਾ, ਕੱਲੇ ਕੱਲੇ ਨੂੰ ਦਰਖਤ ਲਾਉਣੇ ਪੈਣੇ, ਸਾਂਭਣੇ ਪੈਣੇ ਆ। ਤੇ ਇਹੀ ਗੱਲ ਆ ਜੀ ਵੀ ਅਵੇਅਰਨੈਸ ਦੀ ਜ਼ਰੂਰਤ ਆ। ਇਹ ਸਾਰਿਆਂ ਨੂੰ ਆਹ ਕੰਮ ਕਰਨੇ ਚਾਹੀਦੇ ਨੇ, ਸਿੰਗਰਾਂ ਤੋਂ ਲੈ ਕੇ ਮੰਤਰੀਆਂ ਤੋਂ ਲੈ ਕੇ ਕੱਲੇ ਕੱਲੇ ਨੂੰ। ਜਿਵੇਂ ਮੇਅਰ ਸਾਹਿਬ ਇੱਥੇ ਪਹੁੰਚੇ ਨੇ, ਦੇਖੋ ਤਾਂ ਵੀ ਇੱਕ ਨਿਮਰਤਾ ਵਿੱਚ ਰਹਿ ਕੇ ਕਿੱਡਾ ਵੱਡਾ ਅਹੁਦਾ ਇਹਨਾਂ ਨਾਲ ਸੇਵਾ ਕਰਦੇ ਪਏ ਨੇ। ਤੇ ਇਸ ਕਰਕੇ ਹਰ ਵੱਡੇ ਲੈਵਲ ਤੋਂ ਲੈ ਕੇ ਛੋਟੇ ਲੈਵਲ ਤੱਕ ਜਿੰਨੇ ਵੀ ਅਫਸਰ ਨੇ, ਮੁਲਾਜ਼ਮ ਨੇ, ਉਹ ਰੋਜ਼ ਫੋਟੋਆਂ ਦਰਖਤਾਂ ਲਾਉਣ, ਕਿਉਂਕਿ ਇੱਕ ਜਿਵੇਂ ਟ੍ਰੈਂਡਿੰਗ ਤੇ ਦਰਖਤਾਂ ਦੀ ਗੱਲ ਹੋਣੀ ਚਾਹੀਦੀ, ਤਾਂ ਹੋਰ ਗੱਲਾਂ ਵਾਸਤੇ ਤਾਂ ਜਿਉਂਦੇ ਰਹਾਂਗੇ। ਧੰਨਵਾਦ।
ਕਿੰਨੇ ਬੂਟੇ ਅੱਜ ਜਿਹੜੇ ਹੈਗਾ ਲੋਕਾਂ ਤੱਕ ਵਿਤਰਿਤ ਕੀਤੇ ਜਾਣਗੇ?
ਲੱਖਾਂ ਦੇ ਹਿਸਾਬ ਨਾਲ ਅੱਜ ਬੂਟੇ ਵੰਡੇ ਗਏ ਨੇ ਤਰ੍ਹਾਂ ਤਰ੍ਹਾਂ ਦੇ। ਇਹ ਤਾਂ ਮੈਨੂੰ ਇੰਨਾ ਲੱਗਦਾ ਵੀ ਇਹ ਤਾਂ ਇੰਨੇ ਸਮਰਪਿਤ ਨੇ, ਚਾਹੇ ਕੱਲ੍ਹ ਨੂੰ ਉਹਨਾਂ ਤੋਂ ਫੇਰ ਲਵਾ ਲਓ। ਮਤਲਬ ਇੰਨੀ ਗੱਲ ਆ ਵੀ ਲੋਕ ਲੈ ਕੇ ਵੀ ਜਾ ਰਹੇ ਨੇ। ਬਸ ਗੱਲ ਇਹ ਆ ਵੀ ਕੁਛ ਕੁ ਕਈ ਵਾਰ ਕਾਨੂੰਨ ਬਣ ਜਾਂਦੇ ਨੇ ਵੀ ਜਦੋਂ ਕੋਈ ਸੜਕਾਂ ਪਾਸ ਹੁੰਦੀਆਂ ਨੇ, ਚਾਹੇ ਉੱਥੇ ਦਰਖਤ ਲਾਏ, ਇਹੋ ਜਿਹਾ ਨਹੀਂ ਵੀ ਦਰਖਤਾਂ ਨੂੰ ਬਚਾ ਸਕੇ। ਇਹੋ ਜਿਹੇ ਕਾਨੂੰਨ ਵੀ ਚਾਹੇ ਪੰਜਾਬ ਸਰਕਾਰ ਲੈ ਕੇ ਆਵੇ, ਹਨਾ, ਹੋਰ ਵੀ ਜਥੇਬੰਦੀਆਂ, ਇਸ ਕਰਕੇ ਵੀ ਬਹੁਤ ਅੰਦੋਲਨ ਚੱਲੇ ਨੇ ਹੋਰ ਸਟੇਟਾਂ ਵਿੱਚ, ਦਰਖਤਾਂ ਨੂੰ ਬਚਾਇਆ ਗਿਆ ਆ। ਜਦ ਤੱਕ ਆਪਾਂ ਇਹ ਨਹੀਂ ਤਾਂ ਫਿਰ ਮੇਰੀ ਭਗਤੀ ਕੀਤੀ ਹੋਈ, ਹੁਣ ਮੰਨ ਲਓ ਵੀ ਮੈਂ ਜਪਜੀ ਸਾਹਿਬ ਦੇ ਕਈ ਪਾਠ ਕਰ ਲਾਂ, ਕਿਸੇ ਦਾ ਕਰਦਾ ਮੈਂ ਕਤਲ, ਮੇਰਾ ਪਾਠ ਕੀਤਾ ਹੋਇਆ ਵੇਸਟ ਗਿਆ, ਖਤਮ ਗਿਆ। ਜਦੋਂ ਦਰਖਤ ਕੱਟ ਦਾਂਗੇ, ਉਹ ਮਹਾ ਪਾਪ।